ਹਾਂਜੀ ਸਰ ਜੀ। ਉਹ ਮੈਂ ਦੌਲੇ ਵਾਲੇ ਫੋਨ ਲਾਏ ਸਰ, ਉਹ ਕਹਿੰਦੇ ਅਸੀਂ ਰਫਟ ਅਸੀਂ ਵੀ ਨਹੀਂ ਪਾਈ, ਅਸੀਂ ਪੁੱਛ ਗਿੱਛ ਕਰਕੇ ਵੀ ਅਸੀਂ ਸਾਨੂੰ ਵੀ ਨਹੀਂ ਪਤਾ ਵੀ ਲਿਖ ਕੇ ਕੀ ਨਾਮ ਉਹਦਾ ਹੈਗਾ। ਤੇ ਕਹਿੰਦੇ ਅਸੀਂ ਰਫਟ ਪਾ ਦਿੱਤੀ ਆ ਵੀ ਤੁਹਾਨੂੰ ਭੇਜ ਬੈਕ ਕਾਲ ਕਰਕੇ ਦੱਸ ਦਾਂਗੇ ਵੀ ਉਹਨਾਂ ਦਾ ਕੀ ਨਾਮ ਹੈ, ਉਹਨਾਂ ਨੂੰ ਨਹੀਂ ਪਤਾ। ਠੀਕ ਹੈ ਸਰ ਜੀ, thank you, ਮਾੜਾ ਕਰਿਓ ਜੀ।
ਜਿਹੜੀ ਐਕਸੀਡੈਂਟ ਕਰਕੇ ਆਈ ਉਹਦਾ ਪਾਇਆ ਹੋਇਆ ਨੰਬਰ, ਜਿਹੜੀ ਐਕਸੀਡੈਂਟ ਕਰਕੇ ਆਈ, ਹਾਂਜੀ, ਉਹਦਾ ਨੰਬਰ ਪਾਇਆ ਹੋਇਆ।
ਹਾਂ, ਉਹ ਕਹਿੰਦਾ ਸੀ ਰਫਟ ਨਹੀਂ ਪਾਈ ਹਜੇ ਤੇ ਸਾਰਾ ਕੁਝ ਪੁੱਛ ਕੇ ਤੁਹਾਨੂੰ ਬੈਕ ਕਾਲ।
ਪਵਾਈ ਹੈ ਜੀ, ਆਪਾਂ ਕੱਚਾ ਕੰਮ ਨਹੀਂ।
ਹਾਂਜੀ ਹਾਂਜੀ, ਮਾੜਾ ਜਿਹਾ ਦੱਸਿਓ ਉਹਦਾ ਲੇਡੀ ਦਾ ਕੀ ਨਾਂ ਸੀਗਾ ਉਹਨਾਂ ਦਾ, ਡਿਊਟੀ ਵੀ ਕਰਕੇ।
ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਬਖਸ਼ੀਸ਼ ਸਿੰਘ ਜੀ।
ਬਾਪੂ ਜੀ, ਤੁਹਾਡੀ ਇਹ ਜਿਹੜੇ ਧਰਮ ਪਤਨੀ ਦੀ ਅੱਜ ਐਕਸੀਡੈਂਟ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਉਹਦੇ ਬਾਰੇ ਉਹ ਬੱਸ ਕਾਰ ਵਾਲਾ ਸਾਈਡ ਮਾਰ ਕੇ ਸੱਟ ਗਿਆ।
ਕਿੱਥੇ ਗਏ ਸੀ ਉਹ?
ਉਹ ਇੱਥੇ ਕੰਮ ਆਏ ਸੀ, ਆਸ਼ਾ ਵਰਕਰ ਸੀ ਜੀ।
ਓਕੇ, ਸੜਕ ਕ੍ਰਾਸ ਕਰਨ ਲੱਗਿਆ ਤੋਂ ਹੋਇਆ?
ਸੜਕ ਕ੍ਰੋਸ ਕਰਨ ਲੱਗੇ ਆਇਆ, ਗੱਡੀ ਤੇਜ਼ ਕਰਕੇ ਫਰਾਰ ਹੋ ਗਿਆ।
ਗੱਡੀ ਤੇਜ਼ ਸੀ?
ਗੱਡੀ ਤੇਜ਼ ਕਰਕੇ ਮਾਰੀ ਸਾਈਡ ਉਹਨਾਂ, ਸੱਟ ਕੇ ਚਲੇ ਗਏ।
ਜਿਹੜੀ ਉਹ ਮੌਕੇ ਤੇ ਜਿਹੜੀ ਉਹਨਾਂ ਦੀ
ਮੌਕੇ ਘਸੀੜੇ ਨਾ ਮੌਕੇ ਦੇ ਨਹੀਂ, ਹਸਪਤਾਲ ਜਾਂਦੀ ਰਸਤੇ ਹੀ ਹੋ ਜਾਣੀ।
ਅੱਛਾ, ਕੀ ਮੰਗ ਕੀ ਕਰਦੇ ਹੋ ਹੁਣ ਸਰਕਾਰ ਤੋਂ, ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਕੀ ਕਰੀਏ?
ਇਨਸਾਫ ਮਿਲਣਾ ਚਾਹੀਦਾ ਜੀ।
ਸਾਨੂੰ ਸਾਡਾ ਪੂਰਾ ਇਨਸਾਫ ਦਿੱਤਾ, ਮੈਂ ਸਾਡਾ ਇਨਸਾਫ ਪੂਰਾ ਹੋਣਾ।
ਹਿੱਟ ਐਂਡ ਰਨ ਦਾ ਕਾਨੂੰਨ ਲੱਗਣਾ ਚਾਹੀਦਾ।
ਹਿੱਟ ਐਂਡ ਦਾ ਕਾਨੂੰਨ ਲੱਗੇ ਬਸ।
ਧਾਰਾ ਹਿੱਟ ਐਂਡ ਰਨ ਦੀ ਲੱਗੇ।
ਧਾਰਾ ਉਹੀ ਲੱਗੇ, ਹੋਰ ਕੀ ਧਾਰਾ ਨਾ ਲੱਗੇ।
ਉਹਦੇ ਪਿਓ ਨੇ ਮੁੰਡਾ ਆਪ ਭਜਾਇਆ ਜੀ ਨਾਲੇ।
ਹਾਂ।
ਉਹਦੇ ਪਿਓ ਦੇ ਸ਼ਹਿਰ ਵਿੱਚ ਸੀ ਉਹਦੇ ਮੁੰਡੇ ਦੀ।
ਮੁੰਡਾ ਨਾਬਾਲਗ ਆ, ਲਾਇਸੈਂਸ ਹੈ ਨਹੀਂ ਉਹਦੇ ਕੋਲੇ।
ਹਾਂ।
ਪਤਾ ਲੱਗਾ ਸੀ ਇਕੱਲਾ ਹੀ ਮੁੰਡਾ ਸੀਗਾ ਜਿਹੜਾ ਗੱਡੀ ਚਲਾ ਰਿਹਾ ਸੀ?
ਇਕੱਲਾ ਮੁੰਡਾ ਸੀਗਾ ਜੀ।
ਕੱਲਾ ਕੱਲਾ ਹੀ।
ਇਕੱਲਾ ਮੁੰਡਾ ਹੀ ਹੈ ਜੀ। ਨਸ਼ਾ ਨੁਸ਼ਾ ਕੀਤਾ ਲੱਗਦਾ ਜੀ ਉਹਦਾ ਕੋਈ। ਰਸਤੇ ਦੇ ਵਿੱਚ ਹੀ ਦੋ ਤਿੰਨ ਬੰਦਿਆਂ ਨੂੰ ਫੱਟੜ ਕਰਕੇ ਗਿਆ ਜੀ ਉਹ। ਕਾਫੀ ਲੰਬਾ।
ਬਾਈ ਜੀ, ਕੀ ਨਾਮ ਹੈ ਜੀ?
ਸੁਖਦੇਵ ਸਿੰਘ ਜੀ।
ਬਾਈ ਜੀ, ਜਦੋਂ ਇਹ ਸਾਰਾ ਐਕਸੀਡੈਂਟ ਹੋਇਆ, ਤੁਸੀਂ ਦੇਖਿਆ, ਕਿਵੇਂ ਹੋਈ ਸਾਰੀ ਇਹ?
ਹਾਂਜੀ, ਇਹ ਜੀ ਆਪਣੇ ਆਸ਼ਕਾ ਆਸ਼ਾ ਵਰਕਰ 'ਚ ਕੰਮ ਕਰਦੇ ਜੀ ਇਹ, ਤੇ ਆਪਦਾ ਕੰਮ ਨਿਪਟਾ ਕੇ ਤੇ ਸਾਈਡ ਤੇ ਖੜੇ ਸੀ, ਸਾਈਡ ਕ੍ਰੋਸ ਕਰ ਲਿਆ ਸੀ ਵੈਸੇ ਰੋਡ, ਸਾਈਡ ਤੇ ਖੜੀ, ਉਧਰੋਂ ਡਿੱਕ ਡੋਲੇ ਗੱਡੀ ਆਈ ਇੱਧਰੋਂ ਮਹੂ ਵਾਲੀ ਸਾਈਡ ਤੋਂ, ਡਿੱਕ ਡੋਲੇ ਗੱਡੀ, ਪਤਾ ਨਹੀਂ ਮੁੰਡੇ ਨੇ ਕੋਈ ਨਸ਼ਾ ਕੀਤਾ ਜਾਂ ਕੀ ਕੀਤਾ, ਨਾਬਾਲਗ ਮੁੰਡਾ ਹੈ, ਉਹਨੇ ਲਿਆ ਕੇ ਉਹਦੇ ਵਿੱਚ ਗੱਡੀ ਮਾਰੀ, ਉੱਤੋਂ ਸਿਰ ਤੇ ਗੱਡੀ ਲੰਘ ਗਈ, ਟਾਇਰ ਔਨ the spot he death ਹੋ ਗਈ ਉਹਦੀ। ਮੁੜ ਕੇ ਗੱਡੀ ਭਜਾਤੀ ਇਹਨੇ, ਗੱਡੀ ਭਜਾਤੀ, ਸਾਨੂੰ ਪਤਾ ਲੱਗਾ ਵੀ ਇਹਨਾਂ ਨੂੰ ਜਸਮੀਤ ਸਿੰਘ ਨੂੰ ਪਤਾ ਲੱਗਾ ਵੀ ਇਹ ਭਾਟੀਆ ਡਾਕਟਰ ਦਾ ਭਤੀਜਾ ਹੈ।
ਮੁੰਡਾ ਤਲਵੰਡੀ ਭਾਈ ਦਾ ਹੈ, ਰਹਿੰਦੇ ਤਲਵੰਡੀ ਭਾਈ ਤੇ ਪਤਾ ਲੱਗਾ ਵੀ ਭਾਟੀਆ ਡਾਕਟਰ ਦਾ ਭਤੀਜਾ ਹੈ। ਇਹ ਉਹਦੇ ਕੋਲ ਭੱਜ ਕੇ ਗਿਆ ਵੀ ਤੁਹਾਡਾ ਮੁੰਡਾ ਮੇਰੀ ਮੰਮੀ ਦੀ ਡੈਥ ਕਰਕੇ ਭੱਜ ਆਇਆ। ਉਹ ਅੱਗੋਂ ਉਹਦੀ ਵਰਡਿੰਗ ਪਤਾ ਕੀ ਸੀ? ਉਹਦੀ ਵਰਡਿੰਗ ਇਹ ਸੀ, ਜਵਾਕ ਆ ਰਿਹਾ ਤੁਹਾਨੂੰ ਨਹੀਂ ਪਤਾ ਲੱਗਾ ਹੁਣ ਦੱਸ ਕੀ। ਉਹਦੇ ਮੁੰਡੇ ਨੇ ਗੱਡੀ ਭਜਾਈ ਜੀ, ਕੋਟ ਈਸੇ ਖਾਂ ਤੋਂ ਗੱਡੀ ਭਜਾਤੀ ਉਹਨੇ ਚੀਮਾ ਰੋਡ ਨੂੰ। ਚੀਮਾ ਰੋਡ ਦੀ ਪਤਾ ਨਹੀਂ ਜਲਾਲਾਬਾਦ ਕਿੱਧਰ ਦੀ ਹੁੰਦਾ ਹੋਇਆ ਲੁਹਾਰਾ ਚੌਂਕ, ਲੁਹਾਰੇ ਚੌਂਕ ਤੋਂ ਨਹਿਰੇ ਨਹਿਰ ਜਿਹੜੀ ਮੋਗੇ ਨੂੰ ਜਾਂਦੀ ਨਹਿਰ ਸੜਕ, ਉਹਦੋਂ ਹੁੰਦਾ ਮੰਡੀ ਦੇ ਵਿੱਚ ਮਗਰ SSF ਦੀ ਗੱਡੀ ਸੀ, ਆਪਣੀ ਸੜਕ ਸੁਰੱਖਿਆ ਫੋਰਸ ਦੀ ਗੱਡੀ। ਉਹ ਗੱਡੀ ਜਦੋਂ ਉੱਥੇ ਮਗਰ ਲੱਗੀ ਮੰਡੀ ਦੇ ਵਿੱਚ ਗਿਆ ਸੀ ਵੀ ਕੁਦਰਤੀ ਉਹਦੇ ਚਲੇ ਗਏ। ਮੈਂ ਵੀ ਚਲਾ ਗਿਆ, ਆਪਦੀ ਗੱਡੀ ਚੱਕੀ ਮੈਂ ਚਲਾ ਗਿਆ। ਜਦੋਂ ਚੱਕਿਆ ਤਾਂ ਜਿੱਥੇ ਉਹ ਰੇਹੜੀਆਂ ਨਹੀਂ ਆਪਣੀ ਸਬਜ਼ੀ ਵਾਲੀਆਂ, ਉੱਥੇ ਗੱਡੀ ਸਾਨੂੰ ਜਦੋਂ ਵੇਖਿਆ ਸੀ PB 29R 00433, ਅਸੀਂ ਆਹ ਗੱਡੀ ਹੋ ਜਾਂਦੀ ਏ। ਦਵਾ ਦਵਾ ਗੱਡੀ ਮੂਹਰੇ ਉਹ ਲਾਈ ਉਹਨੇ ਇੱਥੋਂ ਗੱਡੀ ਮੰਡੀ 'ਚੋਂ ਕੱਢੀ, ਜੀਰਾ ਰੋਡ ਤੇ ਪਾ ਲਈ। ਜੀਰਾ ਰੋਡ ਤੇ ਪਾ ਕੇ ਮਗਰ SSF ਦੀ ਗੱਡੀ, ਮਗਰ ਮੇਰੀ ਗੱਡੀ। ਜਿੱਥੇ ਹੈਗੀ ਜੀ ਫੈਕਟਰੀ ਆਪਣੀ ਮਸਾਲਾ ਫੈਕਟਰੀ ਦੇ ਉਰਲੇ ਬੰਨੇ ਕੰਡਾ ਹੈ, ਉੱਥੇ ਗੱਡੀ ਉਹਦੇ ਉੱਥੇ ਉਹਦੀ ਗੱਡੀ ਨਾ ਡਾਵਾਂਡੋਲ ਹੋ ਗਈ ਤੇ ਦਰਖਤ ਦੇ ਨਾਲ ਟਕਰਾ ਗਈ। ਉੱਥੋਂ ਵੀ ਭੱਜ ਗਿਆ ਉੱਤਰ ਕੇ ਤੇ ਮਸਾਂ ਅਸੀਂ ਹਿੰਮਤ ਕਰਕੇ SSF ਦੀ ਫੋਰਸ ਨਾਲ ਤੇ ਮੈਂ ਆਪਦੀ ਕੋਸ਼ਿਸ਼ ਕਰਕੇ ਮੁੰਡਾ ਫੜਿਆ। ਫਿਰ ਮੈਂ ਮੁੰਡਾ ਲਿਆ ਕੇ ਇਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਮੁੰਡਾ ਫੜ ਲਿਆ, ਗੱਡੀ ਫੜ ਲਈ। ਇਹਦਾ ਹਿੱਟ ਐਂਡ ਰਨ ਦਾ ਕਾਨੂੰਨ ਬਣਦਾ ਜੀ, ਠੋਕ ਕੇ ਕਾਨੂੰਨ ਲਾਓ। ਉਹ ਹੀ ਵਿਚਾਰੀ ਘਰ ਚਲਾਉਂਦੀ ਸੀ, ਉਹਦੇ ਦੀ ਰੋਟੀ ਦਾ ਗੁਜ਼ਾਰਾ ਇਹਨਾਂ ਦਾ ਹੁੰਦਾ ਸੀ। ਹੋਰ ਇਹਨਾਂ ਕੋਈ ਨਹੀਂ, ਬੰਦਾ ਮਰੀਜ਼ ਹੈ, ਇਹਨਾਂ ਦੀ ਦਵਾਈ ਬੂਟੀ ਸਾਰੀ ਉਹਨਾਂ ਦੇ ਸਿਰੋਂ ਹੀ ਚੱਲਦੀ ਸੀ, ਹੋਰ ਕਿਤੋਂ ਨਹੀਂ ਚੱਲਦੀ ਸੀ। ਵੀ ਠੋਕ ਕੇ ਕਾਨੂੰਨੀ ਕਾਰਵਾਈ ਨੇ ਸਰਕਾਰ ਤੋਂ ਮੰਗ ਕਰਦੇ ਵੀ ਉਹਨਾਂ ਦੇ ਬੇਟੇ ਨੂੰ ਕੋਈ ਵਧੀਆ ਜਿਹੀ ਨੌਕਰੀ ਦਿੱਤੀ ਜਾਵੇ ਤੇ ਉਹਨਾਂ ਦਾ ਸਿਹਤ ਸੁਰੱਖਿਆ ਦਾ ਖਿਆਲ ਰੱਖਿਆ ਜਾਵੇ ਪਰਿਵਾਰ ਵਾਸਤੇ ਜੀ, ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਜੀ। ਹੁਣ ਉਹ ਜਿਹੜੀ ਉਹਨਾਂ ਦਾ ਖਾਣ ਦਾ ਹੀ ਢੰਗ ਸੀ ਕਮਾਉਣ ਦਾ, ਉਹ ਤਾਂ ਗਿਆ ਚਲਾ ਜੀ। ਉਹਦੇ ਵਧੀਆ ਜਿਹਾ ਬੇਟੇ ਨੂੰ ਉਹਦੀ ਨੌਕਰੀ ਦਿੱਤੀ ਜਾਵੇ, ਉਹਨਾਂ ਨੂੰ ਇਨਸਾਫ ਮਿਲੇ, ਸਹੀ ਇਨਸਾਫ ਚਾਹੁੰਦੇ ਆ।
ਐਕਸੀਡੈਂਟ ਦਾ ਕਾਰਨ ਤੇਜ਼ ਰਫ਼ਤਾਰੀ ਸੀ?
ਤੇਜ਼ ਰਫਤਾਰ, ਡਿੱਕ ਡੋਲੇ ਗੱਡੀ ਖੜੀ। ਤਲਵੰਡੀ ਭਾਈ ਤੋਂ ਦੌਲੇ ਵਾਲੇ ਕੀ ਲੈਣ ਆਇਆ ਜੀ ਉਹ ਮੁੰਡਾ? ਸਾਨੂੰ ਪਤਾ ਲੱਗਣਾ ਚਾਹੀਦਾ ਜੀ ਕੀ ਲੈਣ ਆਇਆ ਉਹ। ਨਸ਼ਈ ਮੁੰਡਾ, ਨਾਬਾਲਗ ਮੁੰਡਾ, ਲਾਇਸੈਂਸ ਉਹਦਾ ਨਹੀਂ। ਇਹ ਤਾਂ ਉਹਦੇ ਪਿਓ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ, ਉਹਦੇ ਤੇ ਵੀ ਨਾਲ ਧਾਰਾ ਲੱਗੇ ਵੀ ਨਾਬਾਲਗ ਬੱਚੇ ਨੂੰ ਗੱਡੀ ਫੜਾਈ ਤੇ ਕਿਵੇਂ ਫੜਾਈ, ਬੱਚੇ ਦਾ ਲਾਇਸੈਂਸ ਵੀ ਹੈ ਨਹੀਂਗਾ। ਹਾਂ, ਹੋਰ ਵੀ ਰਸਤੇ 'ਚ ਪਤਾ ਨਹੀਂ ਇੱਕ ਦੋ ਬੰਦੇ ਨੇ ਸੱਟੇ, ਸਾਨੂੰ ਖਬਰਾਂ ਆਉਂਦੀਆਂ ਪਈਆਂ, ਹੌਲੀ ਹੌਲੀ ਪਤਾ ਲੱਗ ਜੂਗਾ, ਉਹ ਵੀ ਅਸੀਂ ਨਸ਼ਰ ਕਰਾਂਗੇ ਵੀ ਫਲਾਨੇ ਬੰਦੇ ਦੀ ਇਹਨੇ ਬਾਂਹ ਟੁੱਟੀ ਜਾਂ ਗੱਡੀ 'ਚ ਕੋਈ ਹੋਰ ਹੀ ਵੱਜਿਆ ਜੀ। ਸਾਨੂੰ ਇਨਸਾਫ ਪੂਰਾ ਚਾਹੀਦਾ ਵੀਰੇ। ਤੇ ਇੱਕ ਉਹਦੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਕ ਬਣਦਾ ਮੁਆਵਜ਼ਾ ਦਿੱਤਾ ਜਾਵੇ, ਇੱਕ ਉਹਦੇ ਇਨਸਾਫ ਦਿੱਤਾ ਜਾਵੇ, ਇੱਕ ਉਹਦੇ ਸਖਤ ਤੋਂ ਸਖਤ ਕਾਰਵਾਈ ਹੋਵੇ। ਹਿੱਟ ਐਂਡ ਰਨ ਦਾ ਕਾਨੂੰਨ ਸਾਨੂੰ ਲੱਗਣਾ ਚਾਹੀਦਾ ਜੀ ਜੋ ਬਣਿਆ, ਤੇ ਉਹਦੇ ਬੱਚੇ ਨੂੰ ਨੌਕਰੀ ਮਿਲੇ, ਉਹਨੂੰ ਸਹਾਇਤਾ ਮਿਲੇ ਤੇ ਇਹਦੇ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਇਨਸਾਫ ਚਾਹੁੰਦੇ ਆ ਜੀ।
ਇਹ ਸਵਿਫਟ ਗੱਡੀ ਸੀਗੀ ਜੀ, ਦੌਲੇਵਾਲ ਪਿੰਡ ਤੋਂ ਐਕਸੀਡੈਂਟ ਕੀਤਾ ਉਹਨਾਂ ਨੇ। ਇਹ ਸੜਕ ਕ੍ਰਾਸ ਕਰ ਰਹੇ ਸੀਗੇ ਬੀਬੇ ਕੋਈ, ਉਹਨਾਂ ਦਾ ਨਾਂ ਸ਼ਾਇਦ ਅਵਿਨਾਸ਼ ਰਾਣੀ ਸੀ, ਤੇ ਉਹਨਾਂ ਦੇ ਸਿਰ ਤੋਂ ਦੀ ਗੱਡੀ ਟਪਾਈ ਤੇ ਉਹਨਾਂ ਦੇ ਮੌਕੇ 'ਤੇ ਡੈਥ ਹੋ ਗਈ। ਸਾਨੂੰ ਵਾਇਰਲੈਸ ਤੋਂ ਰਿਪੋਰਟ ਮਿਲੀ ਤੇ ਵੀ ਕਹਿੰਦੇ ਵੀ ਗੱਡੀ ਰਾਊਂਡ ਅਪ ਕਰਨੀ ਹੈ। ਲੋਹਾਰਾ ਚੌਂਕ ਤੋਂ ਅਸੀਂ ਗੱਡੀ ਦੇ ਪਿੱਛੇ ਲੱਗੇ, ਕੋਟ ਈਸੇ ਖਾਂ ਤੋਂ ਲੋਹਾਰਾ ਚੌਂਕ ਗੱਡੀ ਜਦੋਂ ਗੱਡੀ ਆਈ ਉਹ ਅਸੀਂ ਪਿੱਛੇ ਲੱਗੇ ਗੱਡੀ ਦੇ। ਗੱਡੀ ਸ਼ਹਿਰ ਚੋਂ ਘੁਮਾਉਂਦੇ ਹੋਏ, ਸਬਜ਼ੀ ਮੰਡੀ ਘੁਮਾਉਂਦੇ ਹੋਏ ਉਹਨਾਂ ਨੇ ਜੀਰਾ ਰੋਡ ਪਾ ਲਈ। ਸਵਿਫਟ ਗੱਡੀ ਸੀ, ਉਹਨਾਂ ਨੇ ਜੀਰਾ ਰੋਡ ਪਾ ਲਈ ਤੇ ਜਦੋਂ ਅਸੀਂ ਪਿੱਛੇ ਗਏ ਜੀਰਾ ਰੋਡ 'ਤੇ ਫੈਕਟਰੀ ਹੈ ਉੱਥੇ, ਫੀਡ ਫੈਕਟਰੀ ਹੈ ਉੱਥੇ ਨੇੜੇ, ਅਸੀਂ ਉਹਨਾਂ ਨੂੰ ਮਤਲਬ ਕਿ ਫੜ ਲਿਆ ਉਹਨਾਂ ਨੂੰ ਅਤੇ ਉਹਨਾਂ ਦੀ ਗੱਡੀ ਜਾ ਕੇ ਦਰਖਤ 'ਚ ਲੱਗ ਗਈ, ਚਿੱਕੜ ਕਰਕੇ ਦਰਖਤ 'ਚ ਲੱਗੀ ਅਤੇ ਪਿੱਛੇ ਗੱਡੀ ਸਾਡੀ ਸੀਗੀ। ਉਹਨਾਂ ਨੂੰ ਅਸੀਂ ਫੜਿਆ ਉੱਥੋਂ ਅਤੇ ਗੱਡੀ ਦਾ ਥੋੜ੍ਹਾ ਮੋਟਾ ਸਾਡਾ ਵੀ ਨੁਕਸਾਨ ਹੋਇਆ ਅਤੇ ਉਹਨਾਂ ਨੂੰ ਵੀ ਫੜ ਕੇ ਥਾਣਾ ਸਿਟੀ 1 'ਚ ਲਿਆਂਦਾ। ਥਾਣਾ ਸਿਟੀ 1 'ਚ ਲਿਆਂਦਾ ਅਤੇ ਉਹਨਾਂ ਦਾ ਰਪਟ ਪਾਈ ਉਹਨਾਂ ਨੇ ਗਾਹਾਂ। ਉਹਨਾਂ ਦਾ ਨਾਂ ਸੀਗਾ ਮੁੰਡੇ ਦਾ ਸਾਜਨਪ੍ਰੀਤ ਸਿੰਘ ਸੀਗਾ।
ਜਿਹੜਾ ਗੱਡੀ ਐਕਸੀਡੈਂਟ ਕਰਕੇ ਭੱਜਿਆ ਸੀ?
ਹਾਂਜੀ, ਉਹਦਾ ਨਾਂ ਸਾਜਨਪ੍ਰੀਤ ਸਿੰਘ, ਸਰਵਣ ਸਿੰਘ ਦਾ, ਸਨ of Sarwan Singh, Talwandi Bhai ਦੇ ਨੇੜੇ ਨੂਰਪੁਰ ਪਿੰਡ ਹੈ, ਉੱਥੋਂ ਦਾ ਵਸਨੀਕ ਸੀਗਾ ਉਹ। ਅਤੇ ਉਹਨਾਂ ਨੂੰ ਦੌਲੇਵਾਲ ਚੌਂਕੀ ਵਿੱਚ ਲੈ ਗਏ, ਉੱਥੇ ਉਹ ਚੌਂਕੀ ਲੱਗਦੀ ਸੀ, ਉੱਥੇ ਲੈ ਗਏ ਅਗਲੀ ਕਾਰਵਾਈ ਲਈ।
ਜਿਹੜੀ ਲੇਡੀ ਨਾਲ ਐਕਸੀਡੈਂਟ ਕੀਤਾ, ਉਹਦੀ ਡੈਥ ਹੋ ਗਈ ਹੈ?
ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ ਜੀ।
ਓਕੇ, ਇੱਕ ਹੀ ਸੀ ਲੇਡੀ ਜਿਹੜੀ?
ਹਾਂਜੀ, ਲੇਡੀ ਇੱਕ ਹੀ ਸੀਗੀ, ਅਵਿਨਾਸ਼ ਰਾਣੀ ਉਹਨਾਂ ਦਾ ਨਾਂ ਸੀ, ਵਾਈਫ ਆਫ ਬਖਸ਼ੀਸ਼ ਸਿੰਘ, ਅਮਰ ਸਿੰਘ ਬਸਤੀ ਦੌਲੇਵਾਲ ਦੇ ਰਹਿਣ ਵਾਲੇ ਸੀ।
ਹੂੰ ਹੂੰ ਜਿਸ ਤਰ੍ਹਾਂ ਤੁਹਾਡੀ ਵਰਦੀ ਤੇ ਵੀ ਕਾਫੀ ਗਾਰਾ ਵਗੈਰਾ ਲੱਗਾ ਹੈਗਾ, ਇਹ ਕਿਸ ਤਰ੍ਹਾਂ ਕਿਵੇਂ ਹੋਇਆ?
ਜੀ। ਉਹ ਜਦੋਂ ਉਹਨਾਂ ਦੀ ਗੱਡੀ, ਸਵਿਫਟ ਗੱਡੀ ਜਦੋਂ ਦਰਖਤ 'ਚ ਵੱਜੀ, ਉਹ ਡਰ ਲਾ ਲਓ ਚਾਹੇ ਫੜਿਆ ਜਾਣ ਦਾ ਡਰ, ਉਹ ਗੱਡੀ ਛੱਡ ਕੇ ਭੱਜ ਗਿਆ ਆਪਦੀ ਅਤੇ ਭੱਜਿਆ, ਪਿੱਛੇ ਅਸੀਂ ਭੱਜੇ ਉਹਦੇ ਅਤੇ ਉਹ ਚਿੱਕੜ ਵਿੱਚ ਸੀਗਾ, ਮੀਂਹ ਕਰਕੇ ਚਿੱਕੜ ਸੀਗਾ ਅਤੇ ਚਿੱਕੜ ਵਿੱਚ ਹੀ ਅਸੀਂ ਭੱਜੇ ਅਤੇ ਗਾਹਾਂ ਜਾ ਕੇ ਫੜਿਆ ਜਦੋਂ, ਇਸ ਕਰਕੇ ਬਸ ਚਿੱਕੜ ਕਰਕੇ ਹੋ ਗਿਆ ਜੀ।
ਹੂੰ ਇਹ ਭੱਜਣ 'ਚ ਕਾਮਯਾਬ ਨਹੀਂ ਹੋਇਆ?
ਉਹ ਨਹੀਂ, ਫੜ ਲਿਆ ਸੀਗਾ ਜੀ ਅਸੀਂ।
ਕਾਫੀ ਚੱਕਰ 'ਚ ਕਾਫੀ ਦੂਰ ਤੱਕ।
ਕਾਫੀ ਚਿੱਕੜ ਸੀਗਾ, 100 ਕੁ ਮੀਟਰ ਭੱਜਿਆ ਅਤੇ 100 ਕੁ ਮੀਟਰ ਤੱਕ ਫੜ ਲਿਆ ਸੀ।
ਹੂੰ ਠੀਕ ਹੈ, ਤੁਹਾਡੀ ਵੀ ਗੱਡੀ ਦਾ ਨੁਕਸਾਨ ਹੋਇਆ?
ਸਾਡੀ ਵੀ ਗੱਡੀ ਦਾ ਨੁਕਸਾਨ ਹੋਇਆ, ਮੂਹਰਲੀ ਹੈਡਲਾਈਟ ਟੁੱਟ ਗਈ ਵੀ ਹਾਈਲੈਕਸ ਦਾ ਅਤੇ ਉਹ ਫਿਰ ਹਾਂਜੀ।
ਇਹ ਲੇਡੀ ਅਵਿਨਾਸ਼ ਰਾਣੀ ਸੀ, ਆਸ਼ਾ ਵਰਕਰ, ਔਰ ਇਹ ਆਪਣੀ ਮੀਟਿੰਗ ਅਟੈਂਡ ਕਰਕੇ ਕੋਟ ਸੇ ਤੋਂ ਆਪਣੇ ਪਿੰਡ ਆਈ ਸੀਗੀ। ਤਾਂ ਇਹ ਅਜੇ ਮੋਟਰਸਾਈਕਲ ਤੋਂ ਉਤਰੀ ਕੇ ਖੜੀ ਸੀਗੀ ਸਾਈਡ 'ਤੇ, ਤੇ ਜਦ ਨੂੰ ਇੱਕ ਜਿਹੜਾ ਹੈਗਾ ਵਾ ਕਾਰ ਚਾਲਕ ਮਖੂ ਸਾਈਡ ਤੋਂ ਆਇਆ, ਉਹਨੇ ਇਹਦੇ ਵਿੱਚ ਮਾਰੀ ਤੇ ਇਹ ਲੇਡੀਜ਼ ਦੀ ਜਿਹੜੀ ਹੈਗੀ ਆ ਮੌਕੇ 'ਤੇ ਜਿਹੜੀ ਹੈਗੀ ਆ ਮੌਤ, ਰਸਤੇ 'ਚ ਜਾਂਦੇ ਮੌਤ ਹੋ ਗਈ ਸੀਗੀ। ਤਾਂ ਇਹਨੂੰ ਉੱਥੇ ਸਿਵਲ ਹਸਪਤਾਲ ਮੋਗੇ ਦਾਖਲ ਕਰਾਤਾ ਵਾ। ਤੇ ਜਿਹੜੀ ਲੇਡੀ ਹੈਗੀ ਆ ਅਵਿਨਾਸ਼ ਰਾਣੀ, ਉਹਦੀ ਘਰ ਵਾਲੇ ਦੇ ਬਿਆਨ 'ਤੇ ਅਸੀਂ ਜਿਹੜਾ ਹੈਗਾ ਮੁਕੱਦਮਾ ਦਰਜ ਕਰ ਰਹੇ ਹਾਂ। ਉਹ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜੀ ਅਗਲੀ ਤਫਤੀਸ਼ ਅਸੀਂ ਅਮਲ ਵਿੱਚ ਲਿਆਵਾਂਗੇ।
ਮੁਕੱਦਮਾ ਦਰਜ ਕਰ ਰਹੇ ਹੋ ਸਰ?
ਹਾਂਜੀ, ਬਿਲਕੁਲ, ਬਿਆਨ ਲਿਖਿਆ ਹੁਣ।
ਬਿਆਨ ਤੇ ਕਿੰਨੀ ਕੁ ਉਮਰ ਸੀ ਇਹਦੇ ਲੜੀ ਜਿਹੜੀ ਡੈਥ ਹੋਈ ਜਾਂਦੀ?
50 ਸਾਲ ਦੇ ਨੇੜੇ ਸੀ।
50।